ਦੇਖੋ, ਸਰਕਾਰਾਂ ਦੀ ਨਾ ਦੇ ਸੁਭਾਅ 'ਚ ਇਹ ਪ੍ਰਾਇਓਰਟੀ ਨਹੀਂ। ਉਹਨਾਂ ਦੇ ਸੁਭਾਅ 'ਚ, ਪਿਛਲੀਆਂ ਸਰਕਾਰਾਂ ਦੀ ਮੈਂ ਗੱਲ ਕਰਾਂ ਤਾਂ ਮੈਂ ਆਪਣੀ ਸਰਕਾਰ ਤੇ ਵੀ ਲੈ ਕੇ ਆਉਂਗਾ, ਉਹਨਾਂ ਦਾ ਮੁੱਦਾ ਇਹੀ ਰਿਹਾ ਕਿ ਜਿਹੜੀਆਂ ਚੀਜ਼ਾਂ ਵੋਟ ਬੈਂਕ ਨੂੰ ਪ੍ਰਭਾਵਿਤ ਕਰਦੀਆਂ, ਜਿਹੜੀਆਂ ਚੀਜ਼ਾਂ ਫਾਈਨੈਂਸ ਨੂੰ ਪ੍ਰਭਾਵਿਤ ਕਰਦੀਆਂ, ਜਿਨ੍ਹਾਂ 'ਚ ਫਾਈਨੈਂਸ ਇਨਕਰੀਜ਼ ਹੁੰਦਾ, ਵੋਟ ਇਨਕਰੀਜ਼ ਹੁੰਦੇ ਆ, ਉਹਨਾਂ ਚੀਜ਼ਾਂ ਨੂੰ ਟੱਚ ਕਰਦੇ ਸੀ।
ਜੀ। ਜੀ ਜੀ
ਆਰਟ, ਕਲਚਰ, ਲਿਟਰੇਚਰ ਤਾਂ ਉਹਨਾਂ ਲਈ ਇਗਨੋਰਡ ਫੈਕਟਰ ਸੀਗੇ।
ਜੀ।
ਮੈਨੂੰ ਯਾਦ ਆ ਜਦੋਂ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਪੰਜਾਹਵਾਂ ਸੀਗਾ ਤੇ ਮੈਂ ਤੇ Punjab ਜਾਗ੍ਰਿਤੀ ਮੰਚ, ਮਾਣਕ ਸਾਹਿਬ, ਸਾਰੇ ਅਸੀਂ ਲੱਗੇ ਰਹੇ।
ਜੀ।
ਅਸੀਂ ਬਹੁਤ ਜ਼ੋਰ ਲਾਇਆ ਕਿ ਸਪੈਸ਼ਲ ਸੈਸ਼ਨ ਬੁਲਾਇਆ ਸੀ Punjab ਸਰਕਾਰ ਨੇ ਕਿ ਉਹਦੇ ਤੁਸੀਂ ਇਹ ਮਤਾ ਪਾ ਦਿਓ ਕਿ ਸਾਰੇ ਬੋਰਡਾਂ ਦੇ ਉੱਪਰ Punjabi ਜਿਹੜੀ ਹੈ ਪਹਿਲ ਦੇ ਆਧਾਰ ਤੇ ਲਿਖੀ ਜਾਵੇ। ਲੇਕਿਨ ਅਸੀਂ ਜ਼ੋਰ ਲਾ ਲਿਆ, ਕਾਂਗਰਸ ਸਰਕਾਰ ਨੇ ਉਹ ਸਾਡੀ ਗੱਲ ਮੰਨੀ ਨਹੀਂ। ਅਸੀਂ ਬੈਂਸ ਭਰਾਵਾਂ ਤੱਕ ਨੂੰ ਸੰਪਰਕ ਕੀਤਾ, ਅਕਾਲੀ ਦਲ ਨੂੰ ਕਿਹਾ ਹੈ, ਜਿਹੜੇ ਹੋਰ ਸੀਗੇ ਬੰਦੇ ਬੀਐਸਪੀ, ਉਹਨਾਂ ਨੂੰ ਕਿਹਾ ਵੀ ਅਗਰ ਕਾਂਗਰਸ ਕੋਈ ਐਸਾ ਮਤਾ ਪੇਸ਼ ਕਰਦੀ ਹੈ ਤੇ ਤੁਸੀਂ ਨਿਰਵਿਰੋਧ ਉਹਨੂੰ। ਉਹ ਕਹਿੰਦੇ ਅਸੀਂ ਤਾਂ ਉਡੀਕਦੇ ਹਾਂ, ਪਰ ਕਾਂਗਰਸ ਨੇ ਉਹ ਮਤਾ ਲਿਆਂਦਾ ਹੀ ਨਹੀਂ।